ਤੂੰ ਹੀ ਮਹੱਲਾ ਪਹਿਲਾ ਮੇਰਾ ਮਨ ਰਾਤਾ ਗੁਣ ਰਵੈ ਸਭ ਦੁਸਾਰਾ ਕਰਨ ਬਹੁਤ ਜਨਾ ਕਰੂ ਠੀਕ ਮੂੰਹ ਕੋਈ ਨਹੀਂ ਤੂੰ ਹੀ ਮਹੱਲਾ ਪਹਿਲਾ ਤੂੰ ਹੀ ਮਹੱਲਾ ਪਹਿਲਾ ਮੇਰਾ ਮਨ ਰਾਤਾ ਗੁਣ ਰਵੈ ਸਦਾ ਮਨ ਉਸ ਵਾਹਿਗੁਰੂ ਦੇ ਪ੍ਰੇਮ 'ਚ ਰੰਗਿਆ ਹੋਇਆ ਮਹਾਰਾਜ ਦੇ ਗੁਣਾਂ ਨੂੰ ਉਚਾਰਦਾ ਹੈ ਮਨ ਭਾਵ ਸੂ ਸਦਾ ਮਨਤ ਵੀ ਉਸੇ ਦੀ ਭਾਵਨਾ ਹੈ ਸਾਨੂੰ ਉਹ ਭਾਵ ਪ੍ਰਕਾਸ਼ ਦਾ ਪੌਂਦਾ ਹੈ ਉਹ ਹੋਈ ਕੀ ਪੌੜੀ ਸਾਜ ਕੀ ਗੁਰੂ ਸਾਹਿਬ ਦੀ ਜਿਹੜੀ ਪੌੜੀ ਭੂਮਿਕਾ ਹੈ ਨਾ ਇਹ ਸੱਚ ਦੀ ਪ੍ਰਾਪਤੀ ਵਾਲੀ ਹੈ ਸਾਚਾ ਸੁਖ ਜਿਨ੍ਹਾਂ ਨੂੰ ਸੈਗਰੋਂ ਦੁਆਰਾ ਪੁਰੀ ਆਤਿਤ ਭੂਮਿਕਾ ਪ੍ਰਾਪਤ ਹੋ ਜਾਂਦੀ ਹੈ ਉਹਨੂੰ ਸੱਚਾ ਤਰੀਕਾ ਨਾਲ ਆਦੂ ਸੁਖ ਪ੍ਰਵੇਸ਼ ਦਾ ਪ੍ਰਾਪਤ ਹੁੰਦਾ ਹੈ ਸੁਖ ਸਹਿਜ ਆਵੇ ਸਾਚਾ ਪਾਉ ਜਿਨ੍ਹਾਂ ਨੂੰ ਗੁਰਾਂ ਦੀ ਪੌੜੀ ਭਗਤੀ ਪ੍ਰਾਪਤ ਹੁੰਦੀ ਹੈ ਸੱਚ ਵਾਲੀ ਨੂੰ ਸੱਚਾ ਸੁਖ ਪ੍ਰਾਪਤ ਹੁੰਦਾ ਹੈ ਹਾਂਜੀ ਸੋ ਸਹਜ ਆਵੇ ਸਾਜ ਭਾਵੇ ਜਿਨ੍ਹਾਂ ਨੂੰ ਸ਼ਾਂਤੀ ਤੇ ਸੁਖ ਆ ਕੇ ਪ੍ਰਾਪਤ ਹੁੰਦੇ ਉਹ ਸੱਚੇ ਨੂੰ ਪਾ ਜਾਂਦੇ ਹਨ ਸਾਜ ਕੀ ਮਤ ਕਿਉਂ ਤੜਾ ਜਿਨ੍ਹਾਂ ਨੂੰ ਸੱਚ ਦੀ ਪ੍ਰਾਪਤੀ ਆਈ ਗੁਰਮਤਿ ਪ੍ਰਾਪਤ ਹੋਈ ਹੈ ਉਹ ਆਤਮ ਬਿਸ਼ੈਣੀ ਬੁੱਧ ਹੋ ਗਈ ਹੈ ਕਿਵੇਂ ਉਹ ਅਨੰਤ ਤੋਂ ਵਗੈ ਕਰ ਸਕਦੀ ਹੈ ਹੋਰ ਪਾਸੇ ਟਲ ਕੇ ਨਹੀਂ ਚਲਦੀ ਆਲਸ਼ ਨਹੀਂ ਕਰਦੀ ਹੈ ਇਹਨਾਂ ਨੂੰ ਪ੍ਰਾਪਤ ਹੋਏ ਸਜ਼ਾ ਕਹਿ ਰਹੇ ਹੁੰਦੀ ਆ ਗੁਰਮਤਿ ਇਸ ਨਾਨਦਾਨ ਸੁ ਗਿਆਨ ਮੱਜਨ ਜਿਹੜਾ ਪਖੰਡ ਦੇ ਨਾਲ ਕੀਤੇ ਜਾਂਦੇ ਇਸ਼ਨਾਨ ਕਰਨੇ ਆ ਅੱਗੇ ਇਸ਼ਨਾਨ ਦਾਨ ਤੇ ਦਾਨ ਕਰਨੇ ਲੋਕ ਦਿਖਾਵੇ ਦੀ ਵਡਿਆਈ ਵਾਸਤੇ ਸੁ ਗਿਆਨ ਮੱਜਨ ਇਹ ਤਾਂ ਕਿਤਾਬੀ ਸ਼ਾਸਤਰੀ ਗਿਆਨ ਦਿੱਤੇ ਕਰਨਾ ਹੈ ਮੱਜਨ ਪੁਰਬਾਂ ਦੇ ਮਹਤਮਾ ਮੰਗਾਉਣੇ ਆ ਆਪ ਅਸਲੀਉ ਕਿਉਂ ਛਲੇ ਕਿ ਪਖੰਡ ਦੇ ਕੀਤੇ ਹੋਏ ਆ ਤੇ ਪਰਮੇਸ਼ਰ ਪ੍ਰਸੰਨ ਨਹੀਂ ਹੁੰਦਾ ਆਵੋ ਇਸ ਹਲਸ ਰੂਪ ਹੈ ਕਿਵੇਂ ਕੋਈ ਇਹਨਾਂ ਚੀਜ਼ਾਂ ਨੂੰ ਕਰਕੇ ਪਰਮੇਸ਼ਰ ਨੂੰ ਛਾਹ ਸਕਦਾ ਹੈ ਉਹ ਤਾਂ ਜਾਣਦਾ ਸਾਰਿਆਂ ਦੀ ਹਾਲਤ ਨੂੰ ਪਰ ਪੰਜ ਮੋਹ ਵਿਕਾਰ ਥਾਕੇ ਜਿਨ੍ਹਾਂ ਦੇ ਭਾਈ ਪਰਪੰਝ ਛਲ ਛੁੱਟ ਗਿਆ ਹੈ ਪਰ ਪੰਜ ਕਿਸੇ ਨੇ ਛਲ ਨਹੀਂ ਕਰਦੇ ਫਰੇਵ ਨਹੀਂ ਕਰਦੇ ਫਰੀਦਾ ਦੇ ਮੋਹ ਔਰ ਪੰਜ ਮੋਹ ਵਿਕਾਰ ਥਕ ਗੈਰ ਕਾਮ ਆਦਿਕ ਵੀ ਥਕ ਗਏ ਨਿਗਰਤ ਹੋ ਗਏ ਜਿਨ੍ਹਾਂ ਦੇ ਕੂੜ ਕਪਟ ਨਾ ਦੋਈ ਜਿਨ੍ਹਾਂ ਦੇ ਕੂੜ ਬਚਨ ਨਹੀਂ ਬੋਲਦੇ ਕੂੜੇ ਪਦਾਰਥਾਂ ਚਿਤ ਨਹੀਂ ਹੈ ਕੂੜ ਛਲ ਨਹੀਂ ਕਰਦੇ ਕਿਸ ਨਾ ਦੋਈ ਦੁਆਇਤ ਨਹੀਂ ਹੈ ਜਿਨ੍ਹਾਂ ਦੇ ਅੰਦਰ ਮੀਰਾ ਮਨ ਰਾਤਾ ਗੁਣ ਰਵੈ ਉਹਨਾਂ ਦਾ ਸਾਥ ਸੰਗੀ ਜੀ ਵਾਹਿਗੁਰੂ ਸੂਪ ਹੈ ਉਹ ਮੇਰਾ ਸ੍ਰੋਮਣੀ ਪਰਮੇਸ਼ਰ ਹੈ ਮੇਰਾ ਮਨ ਉਸ ਦੇ ਗੁਣਾਂ ਨੂੰ ਉਚਾਰਦਾ ਹੈ ਮਨ ਭਾਵੈ ਸੂਦ ਮਨ ਜੋਹੀ ਬ੍ਰਹਮ ਪਾਉਂਦਾ ਹੈ ਸਾਹਿਬ ਸੂ ਸਾਲਾਹੀ ਸ੍ਰੀ ਭਾਈਓ ਸਹਿ ਮਾਲਕ ਪ੍ਰਭੇਸ਼ਰ ਕੋਦੀ ਸੂਸ਼ ਕਰਨੀ ਚਾਹੀਦੀ ਹੈ ਜਿਸ ਕਾਰਨ ਕੀਆ ਜਿਸ ਨੇ ਜਗਤ ਰੂਪੀ ਕਾਰਮ ਕਾਰਜ ਨੂੰ ਕੀਤਾ ਹੈ ਮੈਲ ਲੱਗੀ ਮਨ ਮੈਲੇ ਹੈ ਇਹ ਮਨਾਂ ਨੂੰ ਪੈ ਵਿਦਿਆਰੀ ਮੈਲ ਲੱਗੀ ਹੈ ਪਾਪਾਂ ਨੂੰ ਮੈਲ ਕਰਕੇ ਮਨ ਮੈਲੇ ਹੋ ਗਏ ਹੈ ਜਿਨਾਂ ਅੰਮ੍ਰਿਤ ਪੀਆ ਕਿਸੇ ਨੂੰ ਪੈ ਵਿਦਿਆਰੀ ਮੈਲ ਨੂੰ ਧੋ ਕੇ ਗੁਰਾਂ ਦੁਆਰਾ ਅੰਮ੍ਰਿਤ ਨਾਮ ਨੂੰ ਪੀਤਾ ਤੁਨੋਂ ਪੁਰਖ ਹਨ ਮਾਠ ਅੰਮ੍ਰਿਤ ਪੀਆ ਇਹ ਮਨ ਦੀਆ ਜਿਨਾਂ ਨੇ ਮਾਠ ਵਿਚਾਰ ਕਰਕੇ ਮਰਨਾ ਕਰਕੇ ਅੰਮ੍ਰਿਤ ਨਾਮ ਨੂੰ ਪੀਤਾ ਗੁਰਾਂ ਨੂੰ ਇਹ ਮਾਨਾ ਆਪਣੇ ਢੇਕਾ ਕਰ ਦਿੱਤਾ ਹੈ ਗੁਰ ਪਹਿ ਮੂਲ ਕਰਾਇਆ ਸਤਿਗੁਰਾਂ ਦੇ ਪਾਸੋਂ ਵੀ ਬ੍ਰਹਮਚੇਤਨ ਦਾ ਮੁੱਲ ਕਰਾਇਆ ਹੈ ਹਮ ਕੋਈ ਨਾ ਆਕੇ ਘਟ ਹੋਵੇਂ ਜਾਈਏ ਜਦੋਂ ਹਮੇ ਚਲੀ ਜਾਵੇ ਖੱਡ ਵਿਕਾਰਾਂ ਤੋਂ ਪਰੇ ਜੋ ਤੁਮ ਪਦ ਵਾਲਾ ਫੈਸੇ ਰੂਪ ਹੈ ਅਤੇ ਖੱਡ ਗੁਣ ਈਸ਼ੁਰ ਦੇ ਧਰਮ ਸਿਹਾ ਸਾਉ ਰਾਗ ਈਸ਼ਰਜਿ ਸ਼੍ਰੇਵ ਗਿਆਨ ਦੇ ਖੱਡ ਪਸੰਸ ਪੰਨ ਜੋ ਆਹ ਕਾਇਤ ਗੁਰਾਂ ਨੇ ਤੋਂ ਪਰੇ ਜੋ ਆਤਮਾ ਹੈ ਪ੍ਰਾਤਮਾ ਹੈ ਬਦ ਬਦ ਨਖਤ ਹੈ ਗੁਰਪਹਿ ਮੂਲ ਕਰਾਇਆ ਇਹ ਆਤਮਾ ਇੱਕੋ ਹੀ ਹੈ ਬ੍ਰਹਮ ਕੇਤਨੀ ਆਤਮਾ ਹੈ ਆਤਮਾ ਹੀ ਕੇਤਨੇ ਇਹ ਮੂਲ ਸੱਚੇ ਪੈਰ ਸਰੂਪ ਆਸੋਂ ਇਹਨੂੰ ਵਿਚਾਰ ਨੂੰ ਕਰਾਉਣਾ ਕੀਤਾ ਆਪਣਾ ਪ੍ਰਭ ਸਹਿਜ ਪਛਾਤਾ ਆਪਣਾ ਸੂਪ ਹੈ ਪ੍ਰਭੂ ਸੁਮਰਥ ਸ਼ਾਂਤ ਸਹਿਜ ਸੇਜੇ ਜਾਣ ਕਰਕੇ ਪਛਾਣ ਲਿਆ ਜਾਂ ਮਨ ਸਾਚੈ ਲਾਇਆ ਜਦੋਂ ਮਨ ਸਚੇ ਨਾਮ ਵਿੱਚ ਸੱਚੇ ਪਰਵੇਸ਼ੇ ਚ ਲਾ ਲਿਆ ਉਦੋਂ ਜਾਣ ਲਿਆ ਇਸ ਨਾਲ ਗੁਣ ਗਾਵ ਜੀ ਤਿਸ ਭਾਵਾਂ ਉਸ ਗੁਰੂਖਾਂ ਨੂੰ ਨਾਲ ਜਾਣ ਕਰਕੇ ਉਹ ਸਤਿਗੁਰੂ ਸਦਾ ਅੰਗ ਸੰਘ ਹਨ ਉਹਨਾਂ ਨਾਲ ਮਿਲ ਕਰਕੇ ਗੁਣਾਂ ਨੂੰ ਗਾਵਾ ਜੇ ਕਿਸ ਨੂੰ ਭਾਵਾਂ ਕਿਉਂ ਮਿਲਾਏ ਹੋਏ ਪਰਾਇਆ ਜਿੰਨਾਂ ਨੂੰ ਭਾਈ ਬਗਾਨਾ ਹੋ ਗਿਆ ਉਹਨੂੰ ਕਿਵੇਂ ਮਿਲ ਸਕਦਾ ਹੈ ਉਹ ਪਰਾਇਆ ਹੋ ਗਿਆ ਜਿਹੜਾ ਹੋਰ ਮੈਂ ਭਜਤਾਂ ਦਾ ਸਾਡੇ ਸਰਦਾ ਨਾਮ ਵੇਖ ਕਰਕੇ ਕਿਵੇਂ ਉਹਨਾਂ ਨੂੰ ਮਿਲ ਸਕਦਾ ਹੈ ਆਹਬ ਸੂសាਲਾਹੀਏ ਮਹਾਰਾਜ ਕਹਿੰਦੇ ਪਰਾਇ ਬਗਾਨਾ ਹੋਇਆ ਜਿਹੜਾ ਸੱਜਣੋਂ ਵੀ ਮਿਲ ਸਕਦਾ ਹੈ ਉਹ ਸਾਰਿਆਂ ਦਾ ਸਹਿਯੋਗ ਹੈ ਉਹ ਦੀ ਸ਼ਿਫਤ ਕਰੀਏ ਜਿਨ ਜਗਤ ਉਪਾਰ ਜੋ ਜਗਤ ਪੈਦਾ ਕੀਤਾ ਹੈ ਤਾਂ ਇਹ ਮੇਰੀ ਸ਼ਕਤੀ ਦਾ ਉਹ ਸਿਰਫ ਕਰਨੇ ਕਰਕੇ ਆਇਆ ਗਿਆ ਕੀ ਨਾ ਆਇਓ ਸਭ ਸੰਗੇ ਜੀ ਜਿਨ੍ਹਾਂ ਦੇ ਹਿਰਦੇ ਚ ਪਰਮੇਸ਼ਰ ਆ ਗਿਆ ਉਹਨਾਂ ਦੇ ਕਿਹੜਾ ਪਦਾਰਥ ਨਹੀਂ ਆਇਆ ਸਾਰੇ ਧਰਮ ਅਰਥ ਕਾਮ ਮੋਹ ਸਭ ਕੁਝ ਆ ਗਏ ਕਿਉਂ ਆਵੇ ਜਾਂ ਜਾਤਾ ਜਿਨ੍ਹਾਂ ਦੇ ਹਿਰਦੇ ਚ ਆ ਗਿਆ ਉਹ ਕਿਵੇਂ ਆਊ ਜਾਊ ਵੈਸੇ ਜੰਮੂ ਮਰੂਗਾ ਕਿਵੇਂ ਜਿਨ੍ਹਾਂ ਦੇ ਹਿਰਦੇ ਚ ਪਰਮੇਸ਼ਰ ਆ ਗਿਆ ਉਹ ਜੰਮਣ ਮਰਨ ਕਿ ਨਹੀਂ ਆਵੇਗਾ ਕਿਉਂ ਆਵੇ ਜਾਂਦਾ ਜਿਨ੍ਹਾਂ ਦੇ ਰਿਤੇ ਵਿੱਚ ਪਰਮੇਸ਼ਰ ਆ ਗਿਆ ਉਹ ਕਿਵੇਂ ਜਾਊਗਾ ਫੇਰ ਨਹੀਂ ਜਾਂਦਾ ਸਖੀ ਵਾਸਾ ਛੋੜਨ ਨਾ ਜਾਈ ਇਹ ਰੀਤ ਭਲੀ ਭਗਵੰਤ ਹੈ ਛੱਡ ਕੇ ਨਹੀਂ ਉਹ ਜਾਵੇਗਾ ਇਹ ਉਹਦੀ ਰੀਤ ਹੈ ਇਸੇ ਉਪਰ ਕਹਿ ਰਹੇ ਆਏ ਗਿਆ ਕੀ ਨਾ ਆਇਓ ਜਿਨ੍ਹਾਂ ਦੇ ਹਿਰਦੇ ਸਾਧ ਸੰਗਤ ਜੀ ਗਿਆਨ ਆ ਗਿਆ ਉਹਨਾਂ ਦੇ ਅੰਦਰ ਕਿਹੜਾ ਗੁਣ ਨਹੀਂ ਆਇਆ ਸਾਰੇ ਹੀ ਗੁਣ ਆ ਗਏ ਕਿਉਂ ਆਵੇ ਜਾਂਦਾ ਕਿਉਂ ਜਿਨ੍ਹਾਂ ਦੇ ਰਿਤੇ ਵਿੱਚ ਗਿਆਨ ਜਾਂਦਾ ਰਿਹਾ ਉਹ ਫੇਰ ਕਿਉਂ ਆਵੇਗਾ ਜਿਹੜੀ ਬ੍ਰਹਿਜੰਗਾਂ ਤੋਂ ਪੜ ਗਈ ਏ ਉਹਦੀ ਛਾਂ ਵੀ ਨਾਲ ਹੀ ਨਾਸ ਹੋ ਜਾਂਦੀ ਏ ਅਵਿਦਿਆ ਆਦਕੀ ਨਾਲ ਹੀ ਨਾਸ ਹੋ ਜਾਏਗੀ ਕਿਉਂ ਕਿਸ ਪ੍ਰਕਾਰ ਉਹ ਜਿਹੜਾ ਜਾਣਦਾ ਏ ਆਵੇਗਾ ਫੇਰ ਨਹੀਂ ਅ ਗਿਆਨ ਆਵੇਗਾ ਜਿਹੜੀ ਇੱਕੋ ਵਾਰੀ ਜੜ ਪੜ ਦਿੱਤੀ ਅ ਗਿਆਨ ਦੀ ਨਿਰਭਰ ਕਰ ਦਿੱਤਾ ਇਸੇ ਪ੍ਰਕਾਰ ਆਏ ਗਏ ਜਿਨ੍ਹਾਂ ਦੇ ਹਿਰਦੇ ਵਿਚ ਸਾਚੰਗੇ ਜੀ ਪ੍ਰਵੇਸ਼ ਰਾ ਕੇ ਸੁਖਿਆਤ ਹੋ ਗਿਆ ਤੇ ਗਿਆਨ ਅ ਗਿਆਨ ਚਲਿਆ ਗਿਆ ਹੈ ਕੀ ਨਾ ਆਇਓ ਉਹਨਾਂ ਦੇ ਕਿਹੜੀ ਚੀਜ਼ ਨਹੀਂ ਆਈ ਹੈ ਦੁਆਤ ਨਹੀਂ ਆਈ ਉਹ ਮੈਨੀ ਆਈ ਵਕਾਰ ਨਹੀਂ ਆਏ ਸਭ ਮਿਟ ਗਏ ਕਿਉਂ ਆਵੇ ਜਾਂਦਾ ਤੇ ਕਿਉਂ ਆਵੇ ਜਾਵੇਗਾ ਜਮਨ ਮਰਨ ਤੇ ਨਹੀਂ ਆਉਂਦਾ ਹੈ ਪ੍ਰੀਤਮ ਸਿਉ ਮਨ ਮਾਨੇ ਜਿਨ੍ਹਾਂ ਦਾ ਪ੍ਰੀਤਮ ਅਕਾਲ ਪੁਰਖ ਵਿੱਚ ਮਨ ਮੰਨ ਗਿਆ ਹੈ ਹਰ ਤੇਤੀ ਰਾਤਾ ਉਹ ਤਾਂ ਹਰੀ ਵਿੱਚ ਹਰ ਵਕਤ ਰੰਗਿਆ ਹੀ ਰਹਿੰਦਾ ਹੈ ਸਾਹਿਬ ਰੰਗ ਰਾਤਾ ਸੱਚੀ ਬਾਤ ਉਸ ਮਾਲਕ ਅਕਾਲ ਪੁਰਖ ਦੇ ਪ੍ਰੇਮ ਰੰਗ ਕੋਟਾ ਹੋਇਆ ਸੱਚੀ ਪ੍ਰਾਪਤੀ ਦੇ ਬਚਨ ਕਰਦਾ ਹੈ ਇਹਨ ਬਿੰਦ ਕਾਕੂਟ ਸਾਰੇ ਆ ਜਿਸ ਨੂੰ ਦੇਖੋ ਰਗਤ ਬਿੰਬ ਦਾ ਜਾਂ ਪੰਜਾਤ ਤਰ੍ਹਾਂ ਦੇ ਬਿੰਬ ਪਾਣੀ ਆਇਕ ਤਰ੍ਹਾਂ ਇਹ ਸੰਸਾਰ ਉਪੀ ਕਿਲਾ ਉਸਾਰਿਆ ਹੈ ਜਿਸ ਪ੍ਰਕਾਰ ਸਾਸਨ ਜੀ ਬੁਰਬੁਰੇ ਪਾਣੀ ਤੋਂ ਪਹਿਨੀ ਹੁੰਦੇ ਇਸ ਪ੍ਰਕਾਰ ਇਹ ਸੰਸਾਰ ਬ੍ਰਹਮ ਤੋਂ ਪਹਿਨਨੀ ਹੈ ਆਪ ਜਲਦੀ ਨਹੀਂ ਆਏ ਕਿ ਬੁਰਬੁਰੇ ਨੇ ਇਸ਼ਾਰਾ ਸੰਸਾਰ ਉਸਾਰਨ ਕੀਤਾ ਹੈ ਡਿੰਡੋ ਉਹ ਬਿੰਦੀ ਰੂਪ ਬ੍ਰਹਮ ਹੈ ਜਿਵੇਂ ਪਦਮੇ ਸੂਰਜ ਦੇ ਜਿੰਨੇ ਘੜੇ ਭਰ ਲਿਏ ਉਹਨੇ ਕਹਿੰਦੇ ਹੈ ਇਹ ਬਿੰਦੀ ਰੂਪ ব্রহ্ম ਆਪ ਹੈ ਮਾਇਆ ਸਵਲ ਇਹ ਸੰਸਾਰ ਪਰ ਬਿੰਦੀ ਰੂਪ ਉਸਨੇ ਕੋਟ ਕਿਲੇ ਦੀ ਨਹੀਂ ਉਸਾਰਨਾ ਕੀਤਾ ਹੈ ਪੰਜਾਂ ਤਤਾਂ ਦਾ ਪੰਚ ਕੁਨਾਇਕ ਆਪ ਸਰੰਗਾ ਇਹ ਪੰਜ ਜਿਹੜੇ ਭੂਤ ਹਨ ਜਿਹਨੇ ਤਤ ਪਣ ਪਾਣੀ ਅਗਨੀ ਆਦਕ ਇਹਨਾਂ ਦਾ ਮਾਇਕ ਪ੍ਰੇਰਕ ਵੀ ਆਪ ਹੈ ਇਹ ਨੂੰ ਸਰੰਦਾ ਰਤਨ ਵਾਲਾ ਵੀ ਆਪ ਹਿਨ ਸੱਚ ਦਾ ਪਿੰਡ ਸਵਾਰਿਆ ਜਿਸ ਭਾਈ ਸੱਚ ਦਾ ਪਿੰਡ ਜਿਸ ਵਾਹਿਗੁਰੂ ਨੇ ਸੱਚ ਸਰੂਪ ਉਹਨੇ ਇਸ ਸੰਸਾਰੂਪੀ ਤੈਨੂੰ ਸਵਾਰਨਾ ਕੀਤਾ ਜਾਂ ਬ੍ਰਾਹਮਣ ਰੂਪ ਦਾ ਇੱਕ ਪਿੰਡ ਹੈ ਇਹ ਜਿਹੜਾ ਸਾਰਾ ਸਰੀਰ ਸੰਸਾਰ ਹੈ ਇਹ ਆਉ ਦਾ ਪਿੰਡ ਸਵਾਰਿਆ ਹੋਇਆ ਜਿਸ ਸੱਚੇ ਜਿੰਨ ਸਰੂਪ ਦਾ ਇਸ ਸਵਾਰਿਆ ਹੋਇਆ ਪਿੰਡ ਆ ਸੰਸਾਰੂਪੀ ਇਹ ਬ੍ਰਹਮਣ ਰੂਪੇ ਕੋ ਦੀ ਕਾਇਆ ਹੈ ਜਿਨ ਸੱਚ ਕਾ ਪਿੰਡ ਸਵਾਰਿਆ ਜਿਨ੍ਹਾਂ ਨੂੰ ਸੱਚ ਦੀ ਫਰਜ਼ਾ ਕਰ ਲੂ ਬਖੰਡ ਕੇ ਤੰਦੇ ਰੂਪੀ ਪਿੰਡ ਨੂੰ ਸਵਾਰ ਲਿਆ ਹੈ ਆ ਆਗਣ ਆਰੀ ਤੂੰ ਸੁਣ ਪਿਆਰੀ ਇਹਨਾਂ ਜਾਨਵਾਨ ਅਸੀਂ ਨਾ ਮਾਰਿਆ ਉਗਣ ਵਾਲੇ ਹਾਂ ਹੇ ਮੇਰੇ ਪਿਆਰੇ ਕਾਲਪੁਰ ਸੈਦੀ ਬੇੰਤੀ ਸੁਣੋ ਉਹਦ ਭਾਵ ਹੈ ਸੱਚ ਤੂ ਇਹ ਮਾਰੇ ਤੈਨੂੰ ਪਾਇ ਜਾਏ ਉਹ ਸੱਚ ਪੁਰਖ ਸੱਚ ਰੂਪ ਜੀ ਜੁੜ ਗਏ ਹਨ ਆਹ ਨੂੰ ਜਾਣਾ ਨਾ ਕੀ ਹੈ ਉਹਨਾਂ ਦਾ ਫੇਰ ਮਾਰਾ ਜਨਮ ਘੜ ਕੇ ਆਉਣਾ ਨਹੀਂ ਹੁੰਦਾ ਮਰ ਕੇ ਜਾਣਾ ਨਹੀਂ ਹੁੰਦਾ ਸਾਚੀ ਮੰਨੋ ਇਹ ਨੂੰ ਸੱਤੀ ਮਤ ਸਿੱਖਿਆ ਪ੍ਰਾਪਤ ਹੋ ਜਾਂਦੀ ਹੈ ਅੰਜਨ ਤੈ ਸਾ ਅੰਧੀ ਹੈ ਇਹ ਭਾਈ ਅੰਜਨ ਸ਼ਰਮਾ ਉਹ ਆ ਜੰਦੀਆ ਪਾਉਣਾ ਚਾਹੀਦਾ ਹੈ ਗੈ ਸਾ ਪਾ ਗਏ ਇਹ ਜੀ ਸੱਤੀ ਅਕਾਲ ਪੁਰਖ ਨੂੰ ਪਾਵੇ ਉਹ ਗਿਆਨ ਰੂਪੀ ਸੋਨਾ ਮਨਬੁੱਧ ਰੂਪੀ ਨੇਤਰਾਂ ਦੀ ਪਾਉਣਾ ਚਾਹੀਦਾ ਹੈ ਜੇ ਸੁਝ ਹੈ ਜਾਣੀਏ ਜਿਸ ਪਰਮੇਸ਼ਰ ਦੀ ਕਿਰਪਾ ਕਰਕੇ ਸਾਨੂੰ ਸੋਝ ਪੈਂਦੀ ਹੈ ਉਹ ਸੂਝ ਦੇਣਾ ਹੈ ਤੇ ਰੀਦੇ ਕਰਕੇ ਜਾਣੀ ਦਾ ਹੈ ਜੇ ਆਪ ਜਾਣਾਵੇ ਜੇ ਐਬ ਜਣਾਵੇ ਤਾਂ ਜਾਣਿਆ ਜਾ ਸਕਦਾ ਸਮਝੀਦਾ ਹੈ ਮਨ ਕਹ ਕੇ ਸੂਝ ਦਿਖਦਾ ਨੇਤਰਾ ਕਰਕੇ ਜਾਣੀ ਦਾ ਬੁੱਧੀ ਕਰਕੇ ਇਹ ਮਾਰੇ ਆਪ ਜਣਾ ਦੇਵੇ ਸਮਝਦੇ ਹੈ ਤੂੰ ਕੱਦੋ ਲਖ ਖਰਚ ਨੂੰ ਅਤੇ ਸਮਝੀਦਾ ਹੈ ਸਮਝਾ ਸੂਝਾ ਦਿਖਿਆਉਂਦਾ ਤਤਪਾ ਦਾ ਲਖ ਖਰਚ ਤੇ ਜੇ ਆਤ ਆਪਣਾ ਸੁਧ ਰੂਪ ਹੋ ਆਸਬਦ ਕਰਤਾ ਕਰਕੇ ਜਣਾ ਦੇਵੇ ਸਮਝਉਂਦੀ ਹੈ ਸ਼ਰਮਣ ਜੀ ਆਨ ਦੀ ਇਹ ਸੂਝ ਦਿਸਾਉਂਦਾ ਮੰਨਣ ਗਿਆਨ ਤੇ ਕਤੋਂ ਦੱਸੋ ਜੀ ਆਪ ਮਹਾਰਾਜ ਸਾਹਿਬ ਨੇ ਵੀ ਆ ਸਮਝ ਨਾ ਦੇਵੇ ਸਮਝਾ ਕਰਮ ਨਿਸ਼ਕਾਮ ਕਰਮਾਂ ਨੂੰ ਤੇ ਸੂਝਾ ਉਹ ਕਾਸ਼ਨਾ ਨੂੰ ਤੇ ਜੇ ਆਪ ਜਿਨਾਂ ਨੂੰ ਕਤੋਂ ਦਾ ਗਿਆਨ ਇਸ ਪ੍ਰਕਾਰ ਸਮਝ ਪੈਂਦੀ ਹੈ ਆਪ ਜਾਣ ਆਵੇ ਮਾਰਗ ਪਾਵੇ ਜਿਨ੍ਹਾਂ ਨੂੰ ਆਪ ਗੁਰਾਂ ਦੁਆਰਾ ਜਣਾਉਂਦੇ ਹੈ ਉਹਨਾਂ ਨੂੰ ਭਗਤੀ ਸਾਹਿਬ ਗਿਆਨ ਦੇ ਮਾਰਗ ਰਸਤੇ 'ਚ ਪਾ ਲੈਂਦੇ ਆ ਆਪੇ ਮਨੁਆ ਲੈ ਵੇ ਆਪ ਹੀ ਮਨ ਆਪਦੇ ਚਰਨਾਂ 'ਚ ਲੈ ਲੈਂਦੇ ਲੀਨ ਕਰ ਲੈਂਦੇ ਆ ਆਪ ਹੀ ਮੰਨਣ ਕਰਨ ਵਾਲਿਆਂ ਦਾ ਮਨ ਆਪਦੇ ਸੂਪ 'ਚ ਲੈ ਲੈਂਦਾ ਹੈ ਕਰਮੋ ਸੁਪਾਰੋ ਕਰਾਈ ਆਪੇ ਕਰਮੋ ਜੋ ਉਸਮਾਨ ਕਰਮ ਹਨ ਕਰਮੋ ਕੀ ਨਿਸਕਾਮ ਕਰ ਉਸੇਸ਼ਟ ਕਰਮ ਜਿਹੜੇ ਹਨ ਆਪੀ ਕਰਾਉਣ ਵਾਲਾ ਹੈ ਕੀਮਤ ਕੌਣ ਆ ਭੇਵੇ ਉਸ ਅਭੇਵ ਪਰਮੇਸ਼ਰ ਦੀ ਕੌਣ ਕੀਮਤ ਪਾ ਸਕਦਾ ਹੈ ਗੁਰਮੁਖ ਉਹ ਮੰਨ ਤੋਂ ਰਹਿ ਤਹਿੰਦੇ ਹਮ ਸੰਤ ਮੰਤ ਤਾ ਕੰਡ ਨਾ ਜਾਣ ਤੋ ਤੰਗੈ ਚੀਜਾਂ ਲਾ ਕੇ ਤਾ ਗੱਲ ਲਾ ਕੇ ਗੰਡਾ ਦੇਣੀਆਂ ਇਸ ਤੰਤਰ ਆ ਦੇ ਕੋ ਮੰਤਰ ਕਰਕੇ ਹੂਕਾ ਮਾਰ ਦੇਣੀਆਂ ਇਹ ਜੇ ਤੰਤਰ ਕਰਨੇ ਜੰਪਰ ਮੰਤਰ ਨਹੀਂ ਅਸੀਂ ਕਰਨ ਜਾਣਦੇ ਮਾਰੇ ਦਸਵੀਂ ਪਾਸ਼ਾ ਉਨ ਕਿ ਹੈ ਮੰਤਰ ਕੰਤ ਤੰਤਰ ਮੈਂ ਜੋ ਕੁਛ ਇਸ ਵਿੱਚ ਹੋਏ ਹਜਰਤ ਹੋਏ ਆਪੇ ਬਹਿ ਮੰਗਤ ਫਿਰ ਫਿਰ ਕੋਏ ਜੇ ਮੰਤਰ ਕੰਤ ਦਾ ਜੀ ਕੁਛ ਹੋਵੇ ਜੰਤਰ ਮੰਤਰ ਪਾਖੰਡ ਨਾ ਜਾਣਾਂ ਜੋ ਕੰਤਰ ਤੁੰ ਕੀ ਜੇ ਤੇ ਮੰਤਰ ਆਦਿ ਪੜੰਦੇ ਪਖੰਡਾ ਆਦ ਕਾਨੂੰਨ ਅਸੀਂ ਕਰਨ ਜਾਣਦੇ RAM ਰਿਦਾ ਮੰਤਰ RAM ਰਿਦਾ ਮਨ ਮੰਨਿਆ ਸਾਡੇ ਤਾਂ ਹਿਰਦੇ 'ਚ RAM ਹੀ ਵਸਿਆ ਰਹੇ ਸਾਡਾ ਉਸ ਰੂਪ 'ਚ ਮਨ ਮੰਨ ਗਿਆ ਸਾਹਿਬ ਤੇ ਸੁਜਨ ਬਾਈ ਸ਼ਰਮਾ ਦਾ ਵਾਹਿਗੁਰੂ ਦਾ ਨਾਮ ਹੈ ਇਹ ਤੁਸੀਂ ਗੁਰਾਂ ਦੁਆਰਾ ਇਸੂਜਾ ਸੰਝ ਪੈਂਦੀ ਵਿਸਾਇਸ ਰੂਪ ਸਤਿਗਾਨ ਨੇ ਜਿਨ੍ਹਾਂ ਦੇ ਗੁਰਾਂ ਦੇ ਸ਼ਬਦ ਦੁਆਰਾ ਗੁਰਸਿੱਖੀਆਂ ਨੂੰ ਸੱਚ ਰੂਪ ਨੂੰ ਜਾਣ ਲਿਆ ਹੈ ਆਜਨ ਹੋਵਨ ਆਪਣੇ ਭਾਈ ਜੀ ਉਹਨਾਂ ਦੇ ਆਪਣੇ ਸੱਜਣਾ ਕਾਲ ਪ੍ਰਖਾਪ ਦੇ ਹੋ ਜਾਣ ਕਿਉਂ ਪਰ ਘਰ ਜਾਹੀ ਉਹ ਦੇਵੀ ਦੇ ਉਤਨ ਵਾਲੀ ਉਪਾਸ਼ਨਾ ਕਰਨ ਵਾਸਤੇ ਕਿਉਂ ਪ੍ਰਾਇ ਕਹਿੰਦੇ ਭਟਕਦਾ ਭਟਕਦਾ ਫਿਰ ਨਹੀਂ ਜਾਣ ਦੀ ਲੋੜ ਅੱਜ ਨ ਰਾਤੀ ਸੱਚ ਕੀ ਸੱਜਣ ਸੰਗਰੂ ਅਕਾਲ ਪੁਰਖ ਆਪ ਹੈ ਉਹ ਜਿਹੜੇ ਰੰਗੇ ਹੋਏ ਨੇ ਉਹ ਸੱਚੇ ਨਾਮ ਦੇ ਚ ਪੁਰਖ ਸੰਗੇ ਮਨਮਾਹੀ ਉਹਨਾਂ ਦੇ ਹਰ ਵਕਤ ਨਾਮ ਹੈ ਮਾਰਾ ਸਾਹ ਦੇ ਮੰਦਰ ਚੋਂ ਹੀ ਪ੍ਰਾਪਤ ਹੋ ਜਾਂਦੇ ਹਨ ਮਨ ਮਾਇ ਸਾਧਨ ਕਰਹਿ ਰਲੀਆਂ ਦੇ ਵਿੱਚ ਉਹ ਸਜਣ ਪਿਆਰਾ ਹੈ ਉਸ ਦੇ ਨਾਲ ਮਿਲ ਕੇ ਰਲੀਆਂ ਖੁਸ਼ੀਆਂ ਮਾਣੀਆਂ ਦੀਆਂ ਹਨ ਕਰਮ ਕਰਮ ਸਵਾਯਾ ਸਾਰੇ ਉਹਨਾਂ ਨਿਸ਼ਕਾਮ ਕਰਮ ਕਰ ਲਈ ਸਾਰੇ ਕਰਮ ਜਾਂਦਾ ਉਹ ਕਰ ਲੈ ਸਭ ਨੇ ਦਾ ਫਲ ਨੂੰ ਪ੍ਰਾਪਤ ਹੋ ਗਿਆ ਆਸਾਠ ਪੀਰਤ ਕੋ ਨੂੰ ਪੂਜਾ ਕੋ ਨੂੰ ਫੇੜ ਤੂ ਫਿਰ ਇਸ਼ਨਾਨ ਵਾਲੇ ਕੋ ਨੂੰ ਲੈ ਰਿਹਾ ਪੂਜਾ ਅਦਕਾਲਾ ਕੋ ਨੂੰ ਲੈ ਰਿਹਾ ਹੈ ਅਤੇ ਪੁੰਨ ਪੂਜਾ ਸਿਰ ਸੰਦੇਸ਼ ਨਾਮ ਦਾ ਪੁੰਨ ਤੇ ਪੂਜਾ ਆਦਿਕ ਜੋ ਥਾਗਰਾ ਵੀ ਕਰਨੀ ਹੈ ਮਾਨਸਿਕ ਪੂਜਾ ਆਦ ਕਾਇਕ ਪੂਜਾ ਵਾਚਕ ਆਦਿਕ ਪੂਜਾ ਦਾ ਫਲ ਪਾ ਲਿਆ ਨਾਮ ਸਾਚਾ ਪਾਇਆ ਜਿਹੜਾ ਪੁੱਜ ਗਿਆ ਜਿਨ੍ਹਾਂ ਦਾ ਮਨਸੂਰ ਬਚਿਆ ਉਹਨਾਂ ਨੂੰ ਸੱਚਾ ਨਾਮ ਪ੍ਰਮੇਸ਼ਰ ਦਾ ਪਾਇਆ ਉਹਨਾਂ ਦਾ ਸਭ ਕੁਝ ਹੋ ਗਿਆ ਇਹ ਆਪ ਸਾਜੇ ਸਾਪ ਵੇਖੈ ਆਪ ਹੀ ਜਗਤ ਨੂੰ ਸਾਜਿਆ ਹੈ ਉਸ ਪ੍ਰਮੇਸ਼ਰ ਨੇ ਪੈਦਾ ਕੀਤਾ ਹੈ ਆਪ ਹੀ ਪਾਲਣਾ ਕਰਦਾ ਹੈ ਆਪ ਹੀ ਇਸਤ ਕਰਦਾ ਹੈ ਪਾਲਣਾ ਕਰਕੇ ਆਪ ਹੀ ਵੇਖਣ ਵਾਲਾ ਉਹਦੇ ਬੁਰੇ ਭਲੇ ਸੁਆਲ ਨੂੰ ਪ੍ਰਕਾਸ਼ਮ ਵਾਲਾ ਹੈ ਕਿਸੇ ਪਾਣਾ ਪਾਏ ਉਹਨੂੰ ਤੋਂ ਬਾਇਓ ਸਵਾਲ ਜਿਹੜਾ ਪਾਣਾ ਉਹ ਚੰਗਾ ਲੱਗਦਾ ਹੈ ਜਿਹੜਾ ਤੁਸ ਨੂੰ ਪਾ ਗਿਆ ਹੈ ਉਹਨੂੰ ਪਾਣਾ ਪਾ ਗਿਆ ਚੰਗਾ ਲੱਗਿਆ ਹੈ ਅਜਨ ਰੰਗ ਗੰਗਿਲੜੇ ਇਹ ਸਤਿਗੁਰੂ ਆਖਦੇ ਕਿ ਸੱਜਣ ਹਨ ਰੰਗ ਪ੍ਰੇਮ ਦੇ ਜੰਗਿਲੜੇ ਅਰੰਭੇ ਜੇ ਰੰਗੇ ਹੋਏ ਹੈ ਜਿਹੜਾ ਨਾ ਬੁਕਾਰੇ ਰੁਣੇ ਜਿਹੜੇ ਏੰਗਣ ਵਾਲੇ ਹਨ ਨਹੀਂ ਕਰਨ ਵਾਲੇ ਹਨ ਰੰਗ ਲਾਲ ਬਣਾਇਆ ਮੈਂ ਪਿਆਰੇ ਦਾ ਰੰਗ ਸਭ ਸੰਜੀ ਮਣਾਤਾ ਉਹਨਾਂ ਦੇ ਹਿਰਦੇ 'ਚ ਅੰਧਾ ਆਗੂ ਜੇਤੀ ਹੈ ਜਿਹੜੇ ਭਾਈ ਹੈ ਜੀ ਅੰਦੀ ਗੁਰੂ ਹੈ ਉਹਨਾਂ ਦੀ ਸੰਗਤ ਕਰਕੇ ਮੁਕਤ ਨਹੀਂ ਹੋ ਸਕਾਂਗੇ ਜੀ ਅੰਧਾ ਆਗੂ ਜੇਤੀ ਹੈ ਜਿਹੜਾ ਅੰਧਾ ਹੋਵੇ ਆਗੂ ਜੇ ਕੀਏ ਜੇ ਹੋਵੇ ਕਿਉਂ ਪਾਦਰ ਜਾਣੇ ਉਹ ਅਗਮੇ ਜਾਣਦਾ ਸੂਰਮੇ ਦੀ ਮੋੜਾ ਫੜ ਕੇ ਕਿਸ ਪ੍ਰਕਾਰ ਕਰ ਸਕੇਗਾ ਇਸੇ ਪ੍ਰਕਾਰ ਅੰਦਾ ਅਗਿਆਨੀ ਮਨਵਤ ਰੂਪੀ ਹੈ ਜ ਜਨਾਂ ਦੀ ਗਿਆਨ ਰੂਪੀ ਨਿਗਾਹ ਨਹੀਂ ਹੈ ਉਹ ਗਿਆਨੀ ਜੇ ਗੁਰੂ ਬਣ ਜਾਵੇ ਆਗੂ ਬਣ ਜਾਵੇ ਮੈਂ ਮੁਕਤ ਕਰ ਜਾਵਾਂਗਾ ਕਿਉਂ ਪਾਦਰ ਜਾਣਾ ਉਹ ਬ੍ਰह्म ਗਿਆਨ ਨੂੰ ਕੋਈ ਪਾਦਰ ਰਸੇ ਨੂੰ ਕਿਵੇਂ ਰਸਦੇ ਰਸੇ ਨੂੰ ਜਾਣੇਗਾ ਆਤਮੁਸਹਿ ਮਤ ਹੁੱਚੀਆ ਕੋਈ ਹੁੱਚੀ ਮਤ ਹੈ ਆਪ ਹੀ ਕਾਮ ਕੋਦੂ ਪਿਛੋੜਾਂ ਚ ਲੁੱਟਿਆ ਜਾਏਗਾ ਕਿਉਂ ਰਾਹ ਪਛਾਣ ਉਹ ਬ੍ਰह्म ਗਿਆਨ ਨੂੰ ਵੀ ਰਾਹ ਨੂੰ ਕਿਵੇਂ ਪਛਾਣ ਸਕੇਗਾ ਨਹੀਂ ਪਛਾਣ ਸਕੇਗਾ ਕਿਉਂ ਰਾਹ ਜਾਵੇ ਮਹਿਲ ਪਾਵੇ ਜਿਹੜਾ ਰਾਹ ਨਹੀਂ ਜਾ ਸਕਦਾ ਉਹ ਮਹਿਲ ਤੇ ਪਹੁੰਚ ਨਹੀਂ ਸਕਦਾ ਹੈ ਕਿਸ ਪ੍ਰਕਾਰ ਉਹ ਗਿਆਨ ਰੂਪੀ ਰਾਸੇ ਜਿਹੜਾ ਜਾਗ੍ਰਿਤ ਜਿਹਨੂੰ ਕਾਇਮ ਕਰੇ ਤੋਹਰਾ ਨੁਕਲੀਆ ਹੈ ਤੇ ਮਹਾਲਸਰੂਪ ਨੂੰ ਉਹ ਕਹੇ ਪਾਵੇਗਾ ਅੰਧ ਕੀ ਮਤ ਅੰਧਲੀ ਅਗਿਆਨੀ ਪੁਰਖ ਦੀ ਅੰਧੇ ਪਾਸੇ ਵਾਲੀ ਮਾਤੀ ਹੈ ਗਿਆਨ ਪੁਣੇ ਦੀ ਮਾਤੀ ਮਾਰੂਗਾ ਦੇਨ ਨਾਮ ਹਰ ਕੀ ਕਛ ਨਾ ਸੂਝੈ ਮਰੇ ਦੇ ਨਾਮ ਤੋਂ ਬਿਨਾਂ ਵਿਸ਼ਨੂੰ ਕੁਛ ਨਹੀਂ ਨਾਮ ਤੋਂ ਬਿਨਾਂ ਕਿਦਾਂ ਸਾਨਾ ਬਣਿਆ ਫਿਰੇ ਕੁਝ ਨਹੀਂ ਦਿੱਸਦਾ ਮਰਤਨਾਮ ਦੇ ਪ੍ਰਕਾਸ਼ ਤੋਂ ਬਿਨਾਂ ਨਾਮ ਜਲਪ ਕੋਟ ਸੂਰਜਾਰਾ ਹੋਣਾ ਹੋਇਆ ਅੰਧ ਬੂਡਾ ਓ ਤੰਦਲੀ ਅੰਦੇ ਅਗਿਆਨੀ ਆਪਦੇ ਤੰਦੇ ਕਿਸੇ ਜਮੀਨ ਬਣਾ ਲਈ ਕਿਸੇ ਨੂੰ ਮਰਬੇ ਖਰੀਦ ਲਏ ਕਿਸੇ ਨੇ ਹਵੇਲੀਆਂ ਪਾ ਲਈਆਂ ਇਸ ਪ੍ਰਕਾਰ ਦੇ ਤੰਦੇ ਆਪਦੇ ਪੂਰੇ ਕਰਦੇ ਆ ਚੇਲੇ ਬਣਾ ਬਣਾ ਕੇ ਮਾਇਆ ਠੱਗੀ ਜਾਂਦੇ ਆ ਓ ਤੰਗਲੀ ਤੰਦਿਆਂ ਚ ਲੀਨ ਹੋਏ ਹੀ ਉਹਨਾਂ ਦੀ ਬੁੱਧੀ ਅੰਦੇ ਉਸ ਚ ਡੁੱਬ ਰਹੇ ਹਨ ਜੇਨ ਰਾਤ ਚਾਨਣ ਚਾਉ ਉਪਜਾ ਇਹ ਭਾਈ ਦਿਨ ਰਾਤ ਚਾਨਣ ਗਿਆਨ ਦਾ ਹੁੰਦਾ ਹੈ ਜੇ ਮਹਾਰਾਜੇ ਮਿਲਣ ਦਾ ਚਾਹੋਂ ਪੈਦਾ ਹੋ ਜਾਵੇ ਹਿਰਦੇ 'ਚ ਅਬਦ ਗੁਰ ਕਾ ਮਨ ਵਸੈ ਕਿਵੇਂ ਮਹਾਰਾਜ ਚਾਨਣ ਹੁੰਦਾ ਗੁਰੂ ਸਾਹਿਬ ਦੇ ਸ਼ਬਦ ਭਾਈ ਮਨ 'ਚੇ ਵਸ ਜਾਵੇ ਰਾਤ ਨੂੰ ਚਾਨਣ ਹੋ ਜਾਂਦਾ ਅ ਵਿਦਿਆ ਰੂਪੀ ਰਾਤੋਂ ਗਿਆਨ ਰੂਪ ਦੇਣ ਵਾਲਾ ਚਾਨਣ ਹੋ ਜਾਂਦਾ ਜੇ ਮਨ 'ਚ ਗੁਰੂ ਸਾਹਿਬ ਦੇ ਸ਼ਬਦ ਵਸੇ ਕਰ ਜੋੜ ਗੁਰ ਪਰਹ ਕਰ ਬਿਨੰਦ ਦੋਵੇਂ ਹੱਥ ਜੋੜੋ ਅੰਦਰੋਂ ਮਨਬੁੱਧ ਜੋੜ ਕੇ ਗੁਰੂ ਸਾਹਿਬ ਦੇ ਪਾਸ ਬੇਨਤੀ ਕਰੀਏ ਰਾਹੁ ਪਾਦਰ ਗੁਰਦੱਤ ਇਹ ਤਾਂ ਫਗਦਨੀਆਂ ਦੇਵੀ ਦੇ ਉਪਾਸਨਾ ਕੋਹੰਨੇ ਦੀ ਕੋ ਬੰਨੇ ਦੀ ਕੋ ਘਾਰਾਂ ਵਾਲੀ ਰੰ ਨਹੀਂ ਤਾਂ ਬਾਹਲੇ ਲੋਕ ਪਾਉਣ ਵਾਲੇ ਐ ਬੱਧਰਾ ਰਾਜ ਦਾ ਸਿੱਧਾ ਰਾਹ ਪ੍ਰਮੇਸ਼ਰ ਦੇ ਮਾਰਗ ਦਾ ਗਿਆਨ ਦਾ ਰਸਤਾ ਉਹ ਸਤਗੁਰੂ ਸਾਹਿਬ ਜੀ ਦੇ ਅਨੁਸਾਰ ਹੈ ਜੋ ਗੁਰਮੁਹ ਗਾਡੀ ਰਾਹ ਚਲਾਇਆ ਗੁਰਮਤ ਦਾ ਮਨ ਪਰਦੇਸੀ ਜੇਤੀ ਐ ਇਹ ਮਨ ਜੇ ਭਾਈ ਦੇਸਾਂ ਤੋਂ ਪਰੇ ਹੋ ਜਾਵੇ ਇਹ ਦੇਸ ਦੇਸ਼ ਜਿੰਨੀ ਹਮੇ ਇਨ੍ਹਾਂ ਦੇ ਵਿੱਚ ਇਹ ਭਰਮ ਇਹ ਰਹੇ ਮੇਰਾ ਫਲਾਣਾ ਦੇ ਕੋਈ ਮਾਝੇ ਦਾ ਕੋਈ ਮਾਲਵੇ ਦਾ ਕੋਈ ਦਵਾਦੀਆ ਕਹ ਹੁੰਦਾ ਇਹ ਦੇਸਾਂ ਤੋਂ ਪਰੇ ਜੇ ਮਨ ਹੋ ਜੇ ਨਾ ਇਹਨਾਂ ਦਾ ਹੰਕਾਰ ਛੱਡ ਦੇਵੇਂ ਸਭ ਦੇਸ਼ ਪਰਾਇਆ ਕੋਈ ਪਰੇ ਬਗਾਨਾ ਹੀ ਸਾਰਾ ਦੇਸ਼ ਲੱਗ ਜਾਂਦਾ ਮਨ ਜੇ ਉਦਾਸ ਹੋਏ ਪ੍ਰਦੇਸੀ ਹੋ ਜੇ ਵੀ ਇਹ ਦੇਸ਼ ਨਹੀਂ ਮੇਰਾ ਮੈਂ ਤਾਂ ਪ੍ਰਲੋਕ ਵਿੱਚ ਜਾਣਾ ਹੈ ਪ੍ਰਲੋਕ ਹੀ ਮੇਰਾ ਦੇਸ਼ ਹੈ ਕਿਉਂ ਪ੍ਰਦੇਸੀ ਬਰਾਕ ਕਰਕੇ ਮਨ ਹੋ ਜੇ ਕਿਸ ਅਰਾ ਪ੍ਰਾ ਬਗਾਨਾ ਇਸ ਸੰਸਾਰ ਦੇ ਸੁਖ ਨੂੰ ਲੱਭਦਾ ਕਿਸ ਪਹਿ ਖੂਨ ਲੋ ਗੰਠੜੀ ਕਿਹਦੇ ਕੋਲੇ ਆਪਣੀ ਬੁੱਧੀ ਰੂਪੀ ਗਠੜੀ ਖੋਲ ਕੇ ਪਰਖ ਕਰਕੇ ਬੁੱਧੀ ਚੋਂ ਦਸਾਵੇ ਕਿ ਮੇਰੇ ਅੰਦਰ ਇੰਨੇ ਗੁਣ ਆ ਇੰਨੇ ਔਗੁਣ ਹਨ ਮਰਖੀ ਭਾਰ ਆਈ ਆ ਸਾਰੀ ਸ੍ਰੀ ਦੁੱਖਾਂ ਦੀ ਭਰ ਕੇ ਆਈ ਹੋਈ ਹੈ ਇੱਕ ਕੋਲੇ ਦੁੱਖ ਰਹੀਏ ਤਾਂ ਉਹ ਆਂਦੇ ਆਪਣੀ ਬਹੁਤ ਦਰਸਾ ਬਹੁਤ ਬਹੁਤ ਕਹਦਾ ਉਹਦੋਂ ਬਹੁਤੀਆਂ ਬਹੁਤੀਆਂ ਆਦਮੀਆਂ ਪੀੜਾ ਖੋਲ ਕੇ ਦਰਦਾ ਜੇ ਜੇ ਕੋ ਪੁੱਛੇ ਕਿ ਜੀ ਅਸੀਂ ਦੁੱਖ ਰੋਣੇ ਆਪੋ ਹੀ ਕੀ ਕਿ ਦੁੱਖ ਰੋਣੇ ਕਰਕੇ ਸੁਖ ਦੀ ਨਿਪਟਾਰਤੀ ਤਾਂ ਹੋਈ ਨਾ ਦੁੱਖ ਰੋਇਆ ਫਾਇਦਾ ਕੀ ਹੋਇਆ ਦੁੱਖ ਕਿਸੇ ਤੇ ਆਖੀਏ ਸੁਖ ਹੀ ਸਹੀ ਪਾਸ ਦੁੱਖ ਤਾਂ ਉਹਨਾਂ ਕੋਲੇ ਕਹੀ ਵੀ ਜਿਨ੍ਹਾਂ ਦੁੱਖ ਮਹਿਣ ਉਹ ਆ ਸਤਿਗੁਰੂ ਸੁਖਾਂ ਦੇ ਦਾਤੇ ਦੁੱਖੀ ਪਾਰੇ ਆਇਆ ਜਗਤ ਸਵਾਇ ਇਸ ਤੋਂ ਕਹਿ ਦੁੱਖਾਂ ਦੇ ਕੀ ਭਰਿਆ ਆਇਆ ਹੈ ਸਾਰਾ ਜਿੰਨ ਜਗਤ ਆਇਆ ਹੈ ਕੌਣ ਜਾਣੈ ਵਿਧ ਮੇਰੀ ਮੇਰੀ ਪ੍ਰਾਪਤੀ ਵਾਹਿਗੁਰੂ ਦੀ ਪ੍ਰਾਪਤੀ ਦੀ ਮੇਰੀ ਜਿਹੜੀ ਯੁਗਤੀ ਹੈ ਇਸ ਬਿਧੀ ਤਰੀਕੇ ਨੂੰ ਕੌਣ ਜਾਣ ਸਕਦਾ ਹੈ ਸਾਜੰਨ ਰਿਸ਼ਾ ਪਰਮੇਸ਼ਰ ਦੇ ਮੇਰੰਦੀ ਆਵਣੇ ਜਾਵਣੇ ਖਰੇ ਡਰਾਣੇ ਇਹ ਕਦੇ ਜਨਮ ਧਾਰ ਕੇ ਆ ਜਾਂਦੇ ਐ ਕਦੇ ਮਰ ਕੇ ਜਾਣਾ ਕਰਦੇ ਐ ਖਰੇ ਨਾਰਕੋ ਵਿੱਚ ਡਰੇ ਜਾਂਦੇ ਐ ਜੂਨਾ ਚ ਪਾ ਪਾ ਕੇ ਭੇਜ ਦਿੱਤਾ ਜਾਂਦਾ ਹੈ ਜੰਮ ਦੂਰ ਖੜੇ ਅਤਿਆੰਤੀ ਡਰਾਉਣੇ ਚਿੰਬੜੇ ਰਹਿੰਦੇ ਐ ਟੋਟ ਨਾ ਆਵੇ ਫੇਰੀਆ ਉਹਨਾਂ বিনা ਜੂਨਾ ਨਹੀਂ ਫੇਰੀਆਂ ਦੀ ਤਾਈ ਟੋਟਾ ਨਹੀਂ ਆਉਂਦਾ ਇੰਨੇ ਜਨਮ ਘਾੜਦੇ ਹਨ ਨਾਮ ਦੀ ਹੂਣੇ ਊਣੇ ਇਹ ਕਹਿ ਰਹੀ ਕਿ ਆਹ ਮਹਾਰਾਜ ਕਿਉਂ ਦੇ ਜਾਂਦੇ ਐ ਮਹਾਰਾ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਤੋਂ ਵੀ ਹੂਣੇ ਬਗੈਰ ਐ ਜਿਹੜੇ ਊਣੇ ਝੂਣੇ ਹੂਣੇ ਉਹਨਾਂ ਦੇ ਸਰੀਰ ਵੀ ਗੁਣਾ ਤੋਂ ਉਹਨੇ ਖਾਲੀ ਹੈ ਤੇ ਮਨ ਵੀ ਉਹਨੇ ਚੁਣੇ ਚੋੜਦੇ ਹੀ ਰਹਿੰਦੇ ਹਨ ਨਾ ਗੁਰ ਸਬਦ ਸੁਣਾਇਆ ਅਜੇ ਉਹਨੇ ਜੁਣੇ ਤਾਂ ਨਹੀਂ ਪਾਏ ਹੋ ਗਿਆ ਨਾਮ ਦੀ ਹੂਨੇ ਊਨੇ ਝੂਨੇ ਸੱਚੇ ਬਾਦਸ਼ਾਹ ਦੇ ਨਾਮ ਤੋਂ ਬਣਾ ਰੁਜੇ ਕਰਕੇ ਵੀ ਉਹਨੇ ਇਹ ਝੂਨੇ ਝੋਰੇ ਪਾਇ ਰਹੇ ਨੇ ਸਰੀਰ ਕਰਕੇ ਵੀ ਨਾ ਗੁਰ ਸਬਦ ਸੁਣਾਇਆ ਨਹੀਂ ਉਹਨਾਂ ਨੂੰ ਗੁਰੂ ਸਾਹਿਬ ਨੇ ਸ਼ਬਦ ਨਹੀਂ ਸੁਣਾਇਆ ਗੁਰ ਸਬਦ ਤੋਂ ਬੇਮੁਖ ਹੋਣੇ ਕਰਕੇ ਆਨੰਦ ਨਹੀਂ ਪ੍ਰਾਪਤ ਹੋਇਆ ਮਨ ਪਰਦੇਸੀ ਜੇ ਠੀਏ ਵੀ ਭਾਈ ਮਨ ਸੰਸਾਰ ਵੱਲੋਂ ਪਰਦੇਸ ਦੀ ਉਦਾਸ ਉਦਾਸੀਨ ਹੋ ਜਾਵੇ ਜੇਹੋ ਪ੍ਰਾਂਮ ਹੋ ਜਾਵੇ ਸਭ ਦੇਸ਼ ਪਰਾਂ ਸਾਰਾ ਹੀ ਦੇਸ਼ ਬਗਾਨਾ ਪਰਾਇਆ ਪ੍ਰਤੀਕ ਹੁੰਦਾ ਹੈ ਗੁਰ ਮਹਿਲੀ ਘਰ ਆਪਣੇ ਗੁਰ ਮਹਿਲੀ ਘਰ ਆਪਣੇ ਜੀ ਗੁਰੂ ਸਾਹਿਬ ਮਹਲ ਸੁਭ ਦੀ ਪ੍ਰਾਪਤੀ ਵਾਲੇ ਆਪ ਆਪਣੇ ਘਰ ਰੂਪ ਵਿੱਚ ਇਸ ਤਨ ਸਤਿਗੰਨੰ ਦਰੂਜ ਜੋ ਬ੍ਰਹਮ ਰੂਪ ਹੈ ਉਸ ਵਿੱਚ ਜਿਸ ਨੂੰ ਗੁਰੂ ਤੂ ਪਰਪੂਰ ਲੀਨ ਜਿਹੜਾ ਬ੍ਰਹਮ ਉਹ ਭਰਪੂਰ ਸਾਰੇ ਭਰਿਆ ਹੋਇਆ ਪੂਰਨ ਲੀਨ ਮਿਲਿਆ ਹੋਇਆ ਸਾਰਿਆਂ ਦੇ ਅੰਦਰ ਈਸ਼ਕ ਸੇਵਾ ਮਹਿਲੀ ਕਰ ਆਪਣੇ ਮਹਿਲੀ ਜਗਿਆਸੂਆਂ ਨੂੰ ਜਿਨ੍ਹਾਂ ਨੂੰ ਗੁਰੂ ਸਾਹਿਬ ਆਪਣੇ ਘਰ ਰੂਪ ਦੇ ਟਿਕਾ ਦੁੰਦੇ ਆ ਉਹ ਪਰਮੇਸ਼ੁਰ ਸਾਰੇ ਵਿਆਪਕ ਹੈ ਕੋਝ ਵੀ ਗਿਆ ਸੁਲਝ ਹੋ ਜਾਂਦੇ ਹੈ ਸੇਵਕ ਸੇਵਾ ਤਾਂ ਕਰੇ ਸੁਖ ਭਾਵ ਧਾਰ ਕੇ ਸੇਵਾ ਅਧਿਕਾਰੀ ਤਾਂ ਹੀ ਭਾਈ ਕਰ ਸਕਦਾ ਹੈ ਅੱਜ ਸਬਦ ਪਤਮੀਏ ਜੇ ਸੱਚੇ ਗੁਰਾਂ ਦੇ ਸ਼ਬਦ 'ਚ ਮਨ ਪਤੀਜ ਜੇ ਭਰੋਸਾ ਕਰ ਆਵੇ ਹਰ ਵਕਤ ਸਿਮਰਨ ਕਰੇ ਸਬਦੇ ਪਤੀਜੈ ਅੰਕ ਭੀਜੈ ਜੇ ਗੁਰੂ ਸਾਹਿਬ ਦੇ ਸ਼ਬਦ 'ਚ ਪ੍ਰਤੀਤ ਆਜੇ ਭਰੋਸਾ ਆਜੇ ਨਾ ਗੁਰਾਂ ਦੇ ਉਪਦੇਸ਼ 'ਤੇ ਫਿਰ ਅੰਕ ਪ੍ਰੇਮ ਵਿੱਚ ਭੇਜੀ ਜਾਵੇ ਹੈ ਲਗਦੀਨ ਹੋ ਜਾਵੇ ਅੰਕ ਹਿਰਦਾ ਮੰਨ ਜਾਵੇ ਫੇਰ ਤੂੰ ਮਹਿਲ ਮਹਿਲਾ ਅੰਤਰੇ ਉਹ ਮਹਿਲ ਮਹਿਲਾ ਅੰਤਰੇ ਮਹਿਲਾ ਸਰੀਰਾਂ ਦੇ ਸਾਰਿਆਂ ਵਿੱਚੋਂ ਸੇਸ਼ਟ ਮਹਿਲਾਂ ਦਾ ਮਾਲਕ ਜੋ ਪ੍ਰਵੇਸ਼ ਕਰੋ ਐ ਉਹ ਸਾਰਿਆਂ ਮਹਿਲਾ ਸਰੀਰਾਂ ਦੇ ਅੰਦਰ ਹੀ ਐ ਮੈਲ ਸਾਰਿਆਂ ਦੇ ਅੰਤਾ ਕਰਨ ਦੇ ਅੰਦਰ ਹੀ ਉਹ ਮਹਿੰਦਾ ਮਾਲਕ ਪਰਮੇਸ਼ਵਰਾ ਜੋਤੀ ਸਰੂਪ ਆਪ ਕਰਤਾ ਕਰੀ ਸੋਲੀ ਆਪ ਹੀ ਜਗ ਦਾ ਕਰਤਾ ਹੈ ਆਪ ਹੀ ਸਾਰਿਆਂ ਦੀ ਪਾਲਣਾ ਕਰਦਾ ਹੈ ਰਬ ਆਪ ਅੰਤ ਤੇ ਨਿਰੰਤਰ ਹੈ ਪ੍ਰਭੂ ਅੰਦਰ ਹੈ ਸਾਰਿਆਂ ਦੇ ਨਿਰੰਤਰੇ ਅੰਤਰ ਤੋਂ ਰਹਤ ਹੈ ਤਿਹਤੋਂ ਰਹਤਾ ਪਰਦੇ ਤੋਂ ਉਸ ਪ੍ਰਭੂ ਦਾ ਸਾਰਿਆਂ ਦੇ ਅੰਦਰ ਹੁੰਦਾ ਨਿਰੰਤਰ ਇੱਕ ਰਸ ਹੈ ਅੰਤੇ ਤੋ ਰਹਤ ਹੈ। ਗੁਰ ਸਾਉਦ ਮੀਲਾ ਤਾਂ ਸੁਹੀਲਾ। ਜਈ ਗੁਰੂ ਸਾਹਿਬ ਦੇ ਸ਼ਬਦ ਦਾ ਮਲਾਪ ਹੋਵੇ ਮਨ ਨੂੰ ਤਾਂ ਇਹ ਜੀਵ ਸੁਖੀ ਹੋ ਸਕਦਾ ਹੈ। ਬਾਜੰਤ ਅਨਹਦ ਬੀਨਾ। ਗੁਰੇ ਦੇ ਸ਼ਬਦ ਹੈ ਸਾਹਿਬ ਬਾਜੰਤ ਅਨਹਦ ਬੀਨਾ ਇੱਕ ਰਸ ਹੈ। ਬੀਨਾ ਕਰ ਸੁੰਦਰ ਦਸਵੇਂ ਦਾਰ ਦੇ ਬਾਜੇ ਵੱਜੇ ਆਉਂਦੇ ਜਦੋਂ ਜਪਾ ਜਪਰਗਟ ਹੁੰਦਾ ਹੈ ਉਸੇ ਆਪੇ ਹੀ ਦਸਵੇਂ ਦਾਰ ਦੇ ਬਾਜੇ ਸੁਣਦੇ ਹੈ। ਬਾਜੰਤਾਂ ਨੇ ਕਰ ਕਾਂਤੀ ਬਿਚਨ ਕਾਰਕ ਇੱਕ ਬਜੰਤ ਅਨਹਦ ਬਜੰਤ ਅਨਹਦ ਬੀਨਾ ਅਨਹਦ ਹਦ ਤੋ ਰਹਿ ਤੋ ਬੀਨਾ ਸੁੰਦਰ ਪਰਮੇਸ਼ਵਰ ਜੋ ਬਜੰਤ ਉਚਾਰਨ ਕਰੀਦਾ ਉਹਦੇ ਬਜੰਤ ਪ੍ਰਗਟ ਹੋਇਆ ਹੁੰਦਾ ਓ ਮਹਿਲੀ ਕਰ ਆਪਣ ਕਿਉ ਗੁਰੂ ਸਾਹਿਬ ਜੀ ਮਹਿਲੀ ਮਹੱਲਾਂ ਦੇ ਮਾਲਕ ਆ ਸੱਚਖੰਡ ਦੇ ਆਪਣੇ ਰੂਪ ਵੀ ਕਰਕੇ ਸਦਾ ਮੈਂ ਤੂੰ ਪਰਪੋਰ ਲੀਨ ਬ੍ਰੰਦ ਵੀ ਲੈਣਾ ਸਾਰਿਆਂ 'ਚ ਮਿਲਿਆ ਹੋਇਆ ਹੈ ਕੀਤਾ ਕੇ ਉਹਦਾ ਰੂਪ ਗੁਰੂ ਹਨ ਕੀਤਾ ਗਿਆ ਸਾਲਾਹੀ ਹੈ ਤੇ ਕੀਤੇ ਹੋਏ ਜੀਵ ਦੀ ਭਾਈ ਕੀ ਸੇਵ ਕਰਨੀ ਹੈ ਕਰ ਵੇਖ ਸੂ ਜਿਹੜਾ ਕਰਦਾ ਪਾਲਣਾ ਤੇ ਸਾਰਿਆਂ ਦੇ ਕਰਤੂਤਾਂ ਨੂੰ ਦੇਖਣ ਵਾਲਾ ਹੈ ਦੇਖਣ ਵਾਲਾ ਪਾਲਣਾ ਕਰਨ ਵਾਲਾ ਹੈ ਉਸ ਨੂੰ ਕਰ ਵੇਖ ਉਸੇ ਨੂੰ ਸਲਾਣਾ ਚਾਹੀਦਾ ਹੈ ਤਾਂ ਕਿ ਤੀਨ ਤਾਂ ਤੁਸੀਂ ਗੁਰਾਂ ਤੋਂ ਬਿਨਾਂ ਕੀਮਤ ਪ੍ਰਾਪਤੀ ਨਹੀਂ ਪਾ ਸਕਦੇ ਇਹ ਲੁਟਾ ਇਹ ਲੁਟਾ ਜੇ ਕੋਈ ਅਜਿਹਾ ਕਿਉਂਕਿ ਨਾ ਸਾਰੀ ਦੁਨੀਆ ਪਰ ਇਸ ਪ੍ਰਕਾਰ ਪ੍ਰਾਪਤ ਨਹੀਂ ਹੁੰਦੀ ਹੈ ਕੀਮਤ ਸੋ ਪਾਵੇ ਆਪ ਜਾਣਾ ਕੀਮਤ ਤਾਂ ਭਾਈ ਉਹ ਸਤਗੁਰੂ ਹੀ ਦਉਂਦੇ ਹਨ ਜੇ ਸਿਖਰੋਂ ਆਪ ਆਪਣਾ ਸਰੂਪ ਜਨਾਦੇ ਨ ਕਿਰਪਾ ਕਰਕੇ ਆਪ ਆ ਭੁੱਲ ਨਾ ਭੁੱਲੋ ਉਹ ਬ੍ਰਹਮ ਆਪ ਭੁੱਲ ਰੂਪ ਕਦੇ ਭੁੱਲਦਾ ਨਹੀਂ ਗਿਆਨ ਆਦਿਕਾਂ ਕਰਕੇ ਜੈ ਜੈਕਾਰ ਕਰਹਿ ਤੁਧ ਭਾਵੈ ਜਿਹੜੇ ਮਨ ਜਿਹੜੇ ਤੈਨੂੰ ਪਾਉਂਦੇ ਐ ਉਹ ਤੇਰਾ ਜੈ ਜੈਕਾਰ ਕਰਦੇ ਭਗਤ ਜਨ ਹਰ ਵਕਤ ਜੈ ਉਹਨਾਂ ਦੀ ਹੁੰਦੀ ਐ ਜਿਨ੍ਹਾਂ ਨੇ ਕਾਮ ਆਦਿਕਾਂ ਨੂੰ ਜਿੱਤ ਪਿਆ ਹੈ ਉਹ ਜੈ ਜੈਕਾਰ ਕਰਦੇ ਆ ਤੁਨੂੰ ਪਾਉਂਦੇ ਹਨ ਪਿਆਰੇੁਰ ਕੈ ਸ਼ਬਦ ਅਮੁੱਲੇ ਉਹਨੇ ਦੇ ਸ਼ਬਦ ਕਰਕੇ ਅਮੁੱਲੇ ਅਮੋਲਕ ਰੂਪ ਨੂੰ ਪਾ ਲੈਂਦੇ ਆ ਬੇਕੀਮਤ ਰੂਪ ਨੂੰ ਪਾ ਲੈਂਦੇ ਆ ਹੀਣੋ ਨੀਚ ਕਰੋ ਬੇਨੰਤੀ ਦੇਖੋ ਭਾਈ ਮਾਏ ਗੁਨਾਹ ਕਰਕੇ ਹੀਣਾ ਹੋਵੇ ਚਾਹੇ ਜਾਤੀ ਕਰਕੇ ਨੀਚ ਹੋਵੇ ਫੇਰ ਵੀ ਬੇਨਤੀਆਂ ਕਰਦੇ ਰਹੋ ਸਾਜਣਾ ਛੂਡੋ ਭਾਈ ਅਸੀਂ ਤਾਂ ਇਹ ਕਹਿੰਦੇ ਆ ਭਾਈ ਚਾਹੇ ਹੀਣਾ ਸਮਝ ਲਓ ਚਾਹੇ ਨੀਚ ਗੁਨਾਹ ਕਰਕੇ ਸਮਝ ਲਓ ਸੱਚ ਨੂੰ ਨਾ ਛੱਡਿਆ ਕਰੋ ਕਦੇ ਭਾਈ ਹਰਮਨ ਸੱਚ ਨਾਮ ਵਿੱਚ ਜੁੜੇ ਰਹੋ ਨਾਨਕ ਜੀ ਨੇ ਕਾਰ ਦੇਖਿਆ ਜੇ ਜਿਹੜੀ ਮਤ ਆਇਆ ਅਸੀਂ ਆਪਣੀ ਵੱਲੋਂ ਨਹੀਂ ਕਹਿੰਦੇ ਸਤਗੁਰੂ ਨਾਨਕ ਦੇਵ ਜੀ ਕਹਿੰਦੇ ਜਗਤ ਨੂੰ ਪੈਦਾ ਜਿਸ ਨੇ ਕੀਤਾ ਜਿਸ ਨੂੰ ਦੇਖਿਆ ਪ੍ਰਕਾਸ਼ਿਆ ਆਪ ਇਹ ਮਤ ਸਾਇ ਇਹ ਉਹ ਮਤ ਦੇ ਰਿਹਾ ਸਮਝ ਲਓ ਵਾਹਿਗੁਰੂ ਵੱਲੋਂ ਮਤ ਆ ਰਹੀ ਹੈ ਆਪਣੀ ਮਤ ਨਹੀਂ ਕਿਸੇ ਸਰੀਰ ਦੀ ਮੰਨਣੀ ਚਾਹੀਦੀ ਇਹ ਗੁਰਮਤਿ ਦੁਆਰਾ ਸਭ ਨੂੰ ਪਰਗ ਕਰ ਦੋਤਾ ਕਿਤੇ ਪੁਲੀਖੇ 'ਚ ਨਾ ਪੈ ਜਿਓ ਕੀ ਫਲਾਨਾ ਫਕੀਰ ਕਹਿੰਦਾ ਸੀ ਜਾਂ ਫਲਾਨਾ ਸੰਤ ਕਹਿੰਦਾ ਸੀ ਇਹ ਉਹ ਮਤ ਪਰਮੇਸ਼ਰ ਆਪ ਦੇ ਰਿਹਾ ਸਤਿਗੁਰੂ ਸਾਹਿਬ ਜੀ ਕਹਿੰਦੇ ਜਿਸਨ ਜਗਤ ਨੂੰ ਪਾਇਦਾ ਕੀਤਾ ਹੈ ਸਾਰੇ ਨੂੰ ਪ੍ਰਕਾਸ਼ ਰਿਹਾ ਹੈ ਇਹ ਧਾਰਨ ਕਰਨੇ ਯੋਗ ਹੈ ਆਪਾਂ ਗੁਰਨਾ ਘਰ ਕੇ ਨਿਹਾਲ ਹੋਵਾਂਗੇ ਇੱਥੇ ਪਹਿਲੇ ਪਾਕਸ਼ਾ ਦੇ ਸ਼ੰਤ ਸੂਰੀ ਦੇ ਸੰਪੂਰਨ ਹੋਏ ਹਨ ਯੋ ਨੀਜ ਕਰੋ ਵੇਨੰਤੀ ਰਾਜਨ ਸੁਖ ਨੂੰ ਪਾਈ नानक देकिया वाहिगुरु जी ख़ालसा वाहिगुरू